ਸਤਿ ਸ਼੍ਰੀ ਅਕਾਲ ਵਿਊਅਰਸ। ਤੇ ਆਪਾਂ ਹੜ੍ਹਾਂ ਵਾਲੀ ਵੀਡੀਓ ਤੁਸੀਂ ਦੇਖੀ ਆਪਣੀ, ਤੇ ਉਦੋਂ ਬਹੁਤ ਸਾਰਾ ਲਾਸ ਹੋ ਗਿਆ ਸੀ ਘਰ ਦਾ, ਤੇ ਤੁਹਾਨੂੰ ਮੈਂ ਦਿਖਾਇਆ ਸੀਗਾ ਤੇ ਉਹ ਹੁਣ ਰਿਪੇਅਰ ਹੋਣ ਲੱਗੀ ਹੈ। ਤੇ ਉਹ ਰਿਪੇਅਰ ਲਈ ਆਪਾਂ ਸਾਰਾ ਕਿਚਨ ਵਗੈਰਾ ਸਾਰੀ ਰਿਪੇਅਰ ਕਰਨੀ ਪਊਗੀ, ਰੂਮਸ ਵੀ ਕਰਨੇ ਪੈਣਗੇ, ਪਰ ਕਿਚਨ ਤੋਂ ਸਟਾਰਟ ਕੀਤਾ ਆਪਾਂ। ਤਾਂ ਕਾਫੀ ਜ਼ਿਆਦਾ ਤੁਹਾਨੂੰ ਮੈਂ ਦਿਖਾ ਦਿਖਾਉਂਗੀ ਵਨ ਬਾਏ ਵਨ। ਤੇ ਅੱਜ ਅਸੀਂ ਉਹ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਸਾਡਾ ਕੀ ਸਟੇਟਸ ਹੈ ਸਟਾਰਟਿੰਗ, ਤੇ ਫਿਰ ਐਂਡ ਤੱਕ ਤੁਹਾਨੂੰ ਦਿਖਾਉਂਦੀ ਰਹੂੰਗੀ ਕੀ ਕੀ ਚੇਂਜਸ ਕੀਤੀਆਂ ਅਸੀਂ ਘਰੇ। ਅਸੀਂ ਮਿਸਤਰੀ ਲਾ ਕੇ ਆਪ ਘੁੰਮਣ ਚਲੇ ਗਏ ਸੀਗੇ ਤੇ ਹੁਣ ਅਸੀਂ ਵੈਸੇ ਤਾਂ ਅਸੀਂ ਵਾਪਸ ਆ ਚੁੱਕੇ, ਪਰ ਮੈਂ ਵੀਡੀਓ ਤੁਹਾਨੂੰ ਬਾਅਦ 'ਚ ਸ਼ੇਅਰ ਕਰ ਰਹੀ ਹਾਂ। ਠੀਕ ਹੈ ਜੀ, ਲਓ ਫਿਰ ਦਿਖਾਉਣੀ ਹੈ ਤੁਹਾਨੂੰ। ਲਓ ਜੀ, ਆਪਾਂ ਰਸੋਈ ਆਪਣੀ ਦੁਬਾਰਾ ਤੋਂ ਫਿਰ ਹਿੱਲ ਗਈ ਇੱਕ ਵਾਰੀ, ਕਿਉਂਕਿ ਹੜ੍ਹਾਂ ਤੋਂ ਬਾਅਦ ਰਸੋਈ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ, ਤਾਂ ਸਾਰਾ ਵੁੱਡ ਵਰਕ ਖਰਾਬ ਹੋ ਗਿਆ ਸੀ, ਸਮੈਲ ਨਹੀਂ ਸੀ ਗਈ ਹਲੇ ਤੱਕ ਵੀ ਚੰਗੀ ਤਰ੍ਹਾਂ, ਅਤੇ ਫਿਰ ਇਸ ਕਰਕੇ ਰਿਪੇਅਰ ਉਹਦੀ ਰੀਸੈਟਿੰਗ ਕਰਨੀ ਜ਼ਰੂਰੀ ਸੀ। ਅਤੇ ਸਾਰਾ ਸਮਾਨ ਰਸੋਈ ਦਾ ਆਪਾਂ ਜਿਹੜਾ ਉਹ ਸਟੱਡੀ ਰੂਮ 'ਚ ਲੈ ਆਂਦਾ ਬੱਚਿਆਂ ਦੇ 'ਚ, ਅਤੇ ਉਹ ਸਾਰਾ ਦੇਖੋ ਤੁਸੀਂ ਖਲਾਰ ਸਾਡਾ ਟੱਪਰੀ ਵਾਸਾਂ ਵਾਂਗੂ ਬਣ ਗਿਆ ਸੀ ਦੁਬਾਰਾ ਫੇਰ। ਪਹਿਲਾਂ ਵੀ ਮੈਂ ਪੌੜੀਆਂ 'ਚ ਰੋਟੀ ਬਣਾਉਂਦੀ ਹੁੰਦੀ ਸੀ ਅਤੇ ਹੁਣ ਮੈਂ ਅਤੇ ਇਹ ਆ ਗਿਆ ਜੀ ਲੋਬੀ। ਇੱਥੇ ਡਾਈਨਿੰਗ ਟੇਬਲ ਰੱਖ ਕੇ ਉਹਦੇ ਉੱਤੇ ਜਿਹਦਾ ਰਸੋਈ ਦਾ ਹੋਰ ਸਮਾਨ ਸੀ ਉਹ ਰੱਖਿਆ ਰੱਖਿਆ ਪਿਆ, ਅਤੇ ਹੋਰ ਨਿੱਕਾ ਮੋਟਾ ਸਮਾਨ। ਠੀਕ ਹੈ, ਹੌਲੀ ਹੌਲੀ ਸਾਰਾ ਹੋਰ। ਇਹ ਆਪਣਾ ਪੁਰਾਣਾ ਹੁਣ ਤੁਸੀਂ ਦੇਖ ਲਓ ਘਰ ਇੱਦਾਂ ਦਾ। ਇਹ ਰਸੋਈ ਸੀ ਆਪਣੀ। ਇਹ ਰਸੋਈ ਦੇ ਵਿੱਚ, ਰਸੋਈ ਛੋਟੀ ਸੀ, ਘਰ ਖੁੱਲ੍ਹਾ ਅਤੇ ਰਸੋਈ ਬਹੁਤ ਛੋਟੀ ਸੀਗੀ, ਤਾਂ ਹੁਣ ਕਿਉਂਕਿ ਤੋੜ ਭੰਨ ਕਰਨੀ ਹੋਈ ਸੀਗੀ, ਤਾਂ ਫਿਰ ਸੋਚਿਆ ਵੀ ਪਿੱਛੇ ਵਾਲਾ ਡਾਈਨਿੰਗ ਏਰੀਆ ਜਿਹੜਾ ਉਹ ਵੀ ਆਪਾਂ ਵਿੱਚ ਲੈ ਲੈਂਦੇ ਹਾਂ, ਅਤੇ ਰਸੋਈ ਵੱਡੀ ਸਾਰੀ ਕਰ ਲੈਂਦੇ ਹਾਂ। ਹੁਣ ਖੁੱਲ੍ਹੀ ਰਸੋਈ ਕਰ ਦੇਣੀ ਹੈ ਪੂਰੀ। ਠੀਕ ਹੈ, ਅਤੇ ਇਹ ਆਪਾਂ ਡਾਈਨਿੰਗ ਡਰਾਇੰਗ ਰੂਮ ਛੋਟਾ ਕਰਾਂਗੇ ਹੁਣ। ਇਹ ਡਰਾਇੰਗ ਰੂਮ ਹੈ। ਇਹ ਆਹ ਵਿਚਾਲੇ ਕੰਧ ਕੱਢ ਕੇ ਆਪਾਂ ਇਹਨੂੰ ਛੋਟਾ ਕਰਤਾ, ਸਕੁਏਅਰ ਕਰਤਾ। ਪਹਿਲਾਂ ਇਹ ਬਹੁਤ ਵੱਡਾ ਸੀਗਾ ਅਤੇ ਡਾਈਨਿੰਗ ਏਰੀਆ ਨਾਲ ਹੀ ਕਨੈਕਟਡ ਸੀਗਾ, ਉਹ ਵੀ ਅਲੱਗ ਕਰਕੇ ਉਹਨੂੰ ਰਸੋਈ 'ਚ ਲੈ ਲਿਆ, ਹੁਣ ਉੱਧਰ ਰਸੋਈ ਬਣ ਗਈ। ਅਤੇ ਇੱਧਰਲੇ ਪਾਸੇ ਆਪਾਂ ਉਹ ਕੰਧ ਹੁਣ ਜਿਹੜੀ ਪਿੱਛੇ ਆ ਸਾਰਾ ਏਰੀਆ ਹੁਣ ਨਵਾਂ ਕ੍ਰੀਏਟ ਕਰ ਲਿਆ, ਆਹ ਆਪਾਂ ਢਾਹ ਦੇਣੀ ਹੈ। ਅਤੇ ਹੁਣ ਆਪਾਂ ਚੱਲੇ ਹਾਂ ਘੁੰਮਣ, ਅਤੇ ਜਦੋਂ ਵਾਪਸ ਆਵਾਂਗੇ ਉਦੋਂ ਤੱਕ ਆਪਣੇ ਢਾਹ ਢੁਆਈ ਵਾਲਾ ਕੰਮ ਜਿਹੜਾ ਉਹ ਹੋ ਜਾਊਗਾ। ਇਹ ਮੇਰੀ ਦਰਾਣੀ, ਠੀਕ ਹੈ, ਪੋਲੋ ਜੀ। ਅਤੇ ਹੁਣ ਆਪਾਂ ਠੇਕੇਦਾਰ ਪਿੱਛੋਂ ਕੰਮ ਕਰਦੇ ਰਹਿਣਗੇ, ਘਰ ਆਪਾਂ ਮਿੱਟੀ ਘੱਟੇ ਵਾਲਾ ਕੰਮ ਸਾਡੇ ਆਉਂਦਿਆਂ ਨੂੰ ਹੋ ਜਾਊਗਾ। ਉਨੀ ਦੇਰ 'ਚ ਆਪਾਂ Enjoy ਕਰ ਆਉਂਦੇ ਹਾਂ ਛੁੱਟੀਆਂ। ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਕਿੱਥੇ ਕਿੱਥੇ ਘੁੰਮ ਕੇ ਆਏ, ਉਹਦਾ ਅਲੱਗ ਤੋਂ ਵਲੋਗ ਦਊਂਗੀ ਤੁਹਾਨੂੰ। ਠੀਕ ਹੈ, ਅਤੇ ਹੁਣ ਆਪਾਂ ਚੱਲਦੇ ਹਾਂ ਘੁੰਮਣ, ਮੈਕਲੋਡਗੰਜ ਜਾਵਾਂਗੇ ਅਤੇ ਫਿਰ ਉਸ ਤੋਂ ਬਾਅਦ ਅੱਗੇ ਹੋਰ ਵੀ ਇੱਕ ਦੋ ਥਾਵਾਂ 'ਤੇ ਜਾਣਾ। ਉਹ ਸਾਰਾ ਵਲੋਗ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ, ਛੋਟੀ ਛੋਟੀ ਰਿਕਾਰਡਿੰਗਸ, ਬਹੁਤ ਜ਼ਿਆਦਾ ਨਹੀਂ, ਛੋਟੀ ਛੋਟੀ ਰਿਕਾਰਡਿੰਗਸ ਮੈਂ ਲੈ ਕੇ ਆਉਂਗੀ ਤੁਹਾਡੇ ਵਾਸਤੇ, ਕਲਿੱਪਸ ਉਹਨੂੰ ਜੋੜ ਕੇ ਫਿਰ ਤੁਹਾਨੂੰ ਟੂਰ ਵੀ ਜ਼ਰੂਰ ਦਿਖਾ ਦਾਂਗੇ ਕਿੱਥੇ ਕਿੱਥੇ ਕੀਤਾ। ਠੀਕ ਹੈ, ਇਹ ਬਾਹਰਲਾ ਏਰੀਆ ਆ ਗਿਆ ਆਪਣਾ ਘਰ ਦਾ। ਸਾਰੇ ਪਾਸੇ ਅੱਜ ਕੱਲ੍ਹ ਤਾਂ ਹੁਣ ਖਲਾਰ ਹੀ ਖਲਾਰ ਹੈ। ਅਤੇ ਗੱਡੀ ਆ ਗਈ ਹੋਈ ਹੈ ਅਤੇ ਚੱਲਦੇ ਹਾਂ ਆਪਾਂ, ਠੀਕ ਹੈ, ਘੁੰਮਣ। ਇਹ ਹੈ ਮੇਰਾ ਦਿਓਰ ਪੁੱਤਾਂ ਵਰਗਾ।
ਚਲੋ ਜੀ, ਹੁਣ ਆਪਾਂ ਜਾ ਬੈਠਦੇ ਹਾਂ ਗੱਡੀ 'ਚ ਤੇ ਫਿਰ ਚੱਲਦੇ ਹਾਂ ਘੁੰਮਣ।
ਅਸੀਂ ਬੈਠਾਂਗੇ ਪਿੱਛੇ।
ਬੇਟਾ ਵੀ ਆ ਕੇ ਬੈਠ ਗਿਆ
ਵਿਚਾਲੇ ਵਾਲੀ ਸੀਟ ਹੀ।
ਹੱਸੋ।
ਤੇ ਬੇਟੀ ਨੇ ਵੀਡੀਓ ਬਣਾਈ ਸੀ ਤੇ ਅਸੀਂ ਵੀ ਬੈਠ ਕੇ ਦੋਨੇ ਦਰਾਣੀ ਜਠਾਣੀ ਇਕੱਠੀਆਂ ਗੱਲਾਂ ਮਾਰਾਂਗੇ ਬੈਠ ਕੇ।
ਉਹ
ਨਹੀਂ ਤਾਂ ਮੈਂ ਵਿਚਾਲੇ।
ਤੇ ਬਾਕੀ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਗਏ। ਠੀਕ ਹੈ, ਟੂਰ ਤੁਹਾਨੂੰ ਬਾਕੀ ਦਾ।
ਚਲੋ
ਦੱਸੋ ਕਿਹੜੀ ਸੀਟ ਲੈਣੀ ਤੁਸੀਂ? ਉਹ ਖਾਲੀ ਕਰਾ ਦਾਂਗੇ।
ਹੂੰ ਸਾਰੀਆਂ ਆਦੀਆਂ ਹੀ ਆ।
ਉੱਥੇ ਬਹਿ ਜਾਓ ਬਸ ਪਿੱਛੇ ਆਰਾਮ ਨਾਲ। ਇੱਥੇ ਅਸੀਂ ਬਹਿ ਜਾਂਗੇ, ਮੈਂ ਸ਼ੰਮੀ ਵੀ ਉੱਧਰ।
ਅਗਲੀਆਂ ਸਵਾਰੀ।
ਉਹ ਬੈਗ ਉੱਪਰ ਧਰਤਾ, ਤੂੰ ਥੱਲੇ ਧਰਨਾ ਸੀਗਾ ਉਹ। ਅੱਛਾ, ਉਹ ਸਮਾਨ ਜਾਂ ਉੱਤੇ ਹੀ ਧਰਤਾ। ਚਲ ਠੀਕ ਹੈ।
ਬੈੱਡ ਤੇ ਰਹੋ। ਪੈਣਾ ਤੁਸੀਂ ਦਾਦੀ?
ਅੱਛਾ, ਉੱਧਰ ਇਹ ਤੁਰ ਕੇ ਕਿਉਂ ਜਾ ਰਹੇ ਨੇ ਸ਼ਿੰਮੀ ਵੀਰ?
ਪਿੱਲੋ ਰੱਖਣਾ ਹੈ? ਪਿੱਲੋ ਲਿਆਈਏ ਇੱਕ?
ਲੈ ਆਉਨੇ।
ਦੋ ਵੀ ਲਿਆ ਸਕਦੇ ਹੋ।
ਦੋ ਲੈ।
ਇੱਕ ਚਾਦਰ, ਇੱਕ ਟਿਸ਼ੂ ਪਲੀਜ਼।
ਮੈਂ ਜਾਣਾ ਕੋਈ।
ਸਾਫ ਕਰਦੇ।
ਹਾਂ, ਜਾਂ ਮੀਂਹ ਪੈ ਕੇ ਹਟਿਆ।